ਭਾਰਤੀ ਹਾਕੀ ਟੀਮ ਪਹਿਲੀ ਵਾਰ ਪਹੁੰਚੀ ਚੈਂਪੀਅਨਸ ਟਰਾਫੀ ਦੇ ਫਾਈਨਲ 'ਚ। ਆਸਟ੍ਰੇਲੀਆ ਹੱਥੋਂ ਚਾਰ ਦੋ ਦੇ ਹਾਰ ਦੇ ਬਾਵਜੂਦ ਟੀਮ ਇੰਡੀਆ ਫਾਈਨਲ 'ਚ ਪਹੁੰਚ ਗਈ। ਵਧੇਰੀ ਗੱਲਬਾਤ ਲਈ ਸਾਡੇ ਖੇਡ ਪੱਤਰਕਾਰ ਪਰਵੇਜ਼ ਸਿੰਘ ਸੰਧੂ ਫੋਨ ਲਾਈਨ ਤੇ ਮੌਜੂਦ ਨੇ। ਪਰਵੇਜ਼, ਆਸਟ੍ਰੇਲੀਆ ਹੱਥੋਂ ਚਾਰ ਦੋ ਨਾਲ ਹਾਰਨ ਦੇ ਬਾਵਜੂਦ ਭਾਰਤ ਫਾਈਨਲ 'ਚ ਪਹੁੰਚ ਗਿਆ। ਦਰਸ਼ਕਾਂ ਨੂੰ ਸਮਝਾਓ ਇਹ ਕਿਵੇਂ ਹੋਇਆ?
ਜੀ ਬਿਲਕੁਲ ਦਲੀਪ, ਜੇਕਰ ਮੈਚ ਤੋਂ ਪਹਿਲਾਂ ਦੀ ਗੱਲ ਕੀਤੀ ਜਾਏ ਤਾਂ ਯਕੀਨੀ ਤੌਰ ਤੇ ਮੰਨਿਆ ਜਾ ਰਿਹਾ ਸੀ ਕਿ ਟੀਮ ਇੰਡੀਆ ਲਈ ਘੱਟ ਤੋਂ ਘੱਟ ਡਰਾਅ ਜਾਂ ਜਿੱਤ ਦਰਜ ਕਰਨਾ ਬਹੁਤ ਜ਼ਰੂਰੀ ਹੈ, ਜੇਕਰ ਟੀਮ ਇੰਡੀਆ ਫਾਈਨਲ 'ਚ ਐਂਟਰੀ ਕਰਕੇ ਇਤਿਹਾਸ ਬਣਾਉਣਾ ਚਾਹੁੰਦੀ ਹੈ। ਜਦੋਂ ਟੀਮ ਇੰਡੀਆ ਇਹ ਮੈਚ ਹਾਰੀ ਤਾਂ ਉਸ ਵੇਲੇ ਲੱਗ ਰਿਹਾ ਸੀ ਕਿ ਸ਼ਾਇਦ ਟੀਮ ਇੰਡੀਆ ਮੌਕਾ ਗਵਾ ਚੁੱਕੀ ਹੈ, ਸ਼ਾਇਦ team India gold medal match ਤੋਂ ਬਾਹਰ ਹੋ ਗਈ ਹੈ ਤੇ ਹੁਣ ਟੀਮ ਇੰਡੀਆ ਨੂੰ ਬ੍ਰੌਂਜ਼ ਮੈਡਲ ਮੈਚ ਹੀ ਖੇਡਣਾ ਪਏਗਾ। ਪਰ ਉਸ ਤੋਂ ਬਾਅਦ ਜਦੋਂ ਗ੍ਰੇਟ ਬ੍ਰਿਟਨ ਅਤੇ ਬੈਲਜੀਅਮ ਦਾ ਮੈਚ ਹੋਇਆ ਤਾਂ ਇਹ ਮੈਚ ਜਿਹੜਾ ਸੀ ਤਿੰਨ ਤਿੰਨ ਦੀ ਬਰਾਬਰੀ ਤੇ ਖਤਮ ਹੋਇਆ। ਹਾਲਾਂਕਿ ਇਹ ਮੈਚ ਵੀ ਬੇਹੱਦ ਰੋਮਾਂਚਕ ਰਿਹਾ, ਕਿਉਂਕਿ ਗ੍ਰੇਟ ਬ੍ਰਿਟਨ ਇੱਕ ਸਮੇਂ ਤੇ ਤਿੰਨ ਇੱਕ ਦੇ ਫਰਕ ਨਾਲ ਪਿਛੜ ਰਿਹਾ ਸੀ ਬੈਲਜੀਅਮ ਦੇ ਖਿਲਾਫ। ਬੈਲਜੀਅਮ ਤਿੰਨ ਇੱਕ ਦੇ ਫਰਕ ਨਾਲ ਆਖਰੀ ਮਿੰਟਾਂ ਤੱਕ ਲੀਡ ਬਣਾਏ ਹੋਇਆ ਸੀ, ਪਰ ਆਖਰੀ ਚਾਰ ਮਿੰਟਾਂ ਦੇ ਵਿੱਚ ਦੋ ਗੋਲ ਕਰ ਗ੍ਰੇਟ ਬ੍ਰਿਟਨ ਨੇ ਤਿੰਨ ਤਿੰਨ ਦੀ ਬਰਾਬਰੀ ਤੇ ਲਿਆ ਕੇ ਮੈਚ ਖਤਮ ਕੀਤਾ। ਪਰ ਇਸ ਦੇ ਬਾਵਜੂਦ ਹੁਣ ਗ੍ਰੇਟ ਬ੍ਰਿਟਨ ਨੂੰ ਬ੍ਰੌਂਜ਼ ਮੈਡਲ ਮੈਚ ਖੇਡਣਾ ਪਏਗਾ, ਕਿਉਂਕਿ ਗ੍ਰੇਟ ਬ੍ਰਿਟਨ ਦੇ ਲਈ ਮੈਚ ਵਿੱਚ ਜਿੱਤ ਦਰਜ ਕਰਨੀ ਜ਼ਰੂਰੀ ਸੀ। ਦੂਜੇ ਪਾਸੇ ਟੀਮ ਇੰਡੀਆ ਲਈ ਮੈਚ ਦੇ ਵਿੱਚ ਜਿੱਤ ਜਾਂ ਹਾਰ ਇਸ ਦੇ ਹਿਸਾਬ ਨਾਲ ਹੀ ਮੈਟਰ ਕਰ ਰਹੀ ਸੀ ਕਿ ਕੀ ਗ੍ਰੇਟ ਬ੍ਰਿਟਨ ਆਪਣਾ ਮੈਚ ਜਿੱਤਦਾ ਜਾਂ ਨਹੀਂ, ਕਿਉਂਕਿ ਜੇਕਰ ਗ੍ਰੇਟ ਬ੍ਰਿਟਨ ਆਪਣਾ ਮੈਚ ਜਿੱਤਦਾ ਤਾਂ ਉਸ ਲਿਹਾਜ਼ ਨਾਲ ਭਾਰਤ ਲਈ ਵੀ ਮੈਚ ਜਿੱਤਣਾ ਬੇਹੱਦ ਜ਼ਰੂਰੀ ਹੋ ਜਾਣਾ ਸੀ। ਪਰ ਕਿਉਂਕਿ ਗ੍ਰੇਟ ਬ੍ਰਿਟਨ ਮੈਚ ਹਾਰਿਆ ਤਾਂ ਇਸ ਕਾਰਨ ਭਾਰਤ ਦੀ ਹਾਰ ਵੀ ਭਾਰਤ ਨੂੰ ਫਾਈਨਲ 'ਚ ਐਂਟਰੀ ਤੋਂ ਨਹੀਂ ਰੋਕ ਸਕੀ। ਭਾਰਤੀ ਟੀਮ ਲੀਗ ਦੇ ਵਿੱਚ ਕੁੱਲ ਸੱਤ ਪੁਆਇੰਟਾਂ ਦੇ ਨਾਲ ਫਾਈਨਲ ਦੇ ਵਿੱਚ ਐਂਟਰੀ ਕਰਨ ਦੇ ਵਿੱਚ ਅਤੇ ਇਤਿਹਾਸ ਬਣਾਉਣ ਦੇ ਵਿੱਚ ਕਾਮਯਾਬ ਰਹੀ। ਨਾਲ ਹੀ ਦਲੀਪ, ਇੱਕ ਖਾਸ ਗੱਲ ਇਹ ਰਹੀ, ਪੂਰੇ ਟੂਰਨਾਮੈਂਟ ਦੇ ਵਿੱਚ ਵੀ ਇਹ ਖਾਸ ਗੱਲ ਰਹੀ, ਪਰ ਕੱਲ ਦੇ ਮੈਚ ਦੀ ਵੀ ਜੇਕਰ ਗੱਲ ਕੀਤੀ ਜਾਏ ਤਾਂ ਹਾਲ ਦੇ ਵਿੱਚ ਭਾਰਤ ਨੇ ਜਦੋਂ ਆਸਟ੍ਰੇਲੀਆ ਦੇ ਖਿਲਾਫ ਦੋ ਲਾਸਟ ਲੀਗ ਮੈਚਸ ਖੇਡੇ ਸੀਗੇ, ਉਹਨਾਂ ਦੇ ਵਿੱਚ ਟੀਮ ਇੰਡੀਆ ਨੂੰ ਇੱਕ ਵਾਰ ਪੰਜ ਇੱਕ ਤੋਂ ਤੇ ਦੂਜੀ ਵਾਰ ਚਾਰ ਸਿਫਰ ਤੋਂ ਹਾਰ ਝੱਲਣੀ ਪਈ ਸੀ। ਕੱਲ ਦੇ ਮੁਕਾਬਲੇ ਵਿੱਚ ਚਾਰ ਦੋ ਦੀ ਹਾਰ ਟੀਮ ਇੰਡੀਆ ਨੂੰ ਨਸੀਬ ਜ਼ਰੂਰ ਹੋਈ, ਪਰ ਇਸ ਦੇ ਵਿੱਚ ਟੀਮ ਇੰਡੀਆ ਦਾ ਪ੍ਰਦਰਸ਼ਨ ਨਿੰਦਾ ਲਾਇਕ ਨਹੀਂ ਸੀ। ਟੀਮ ਇੰਡੀਆ ਦਾ ਪ੍ਰਦਰਸ਼ਨ ਅੱਛਾ ਸੀ। ਟੀਮ ਇੰਡੀਆ ਨੇ ਆਸਟ੍ਰੇਲੀਆ ਦੇ ਖਿਲਾਫ ਅੱਛਾ ਦਮਖਮ ਦਿਖਾਇਆ, ਟੀਮ ਇੰਡੀਆ ਨੇ ਅੱਛਾ ਐਫਰਟ ਦਿਖਾਇਆ।
ਪਰਵੇਜ਼, ਇਸੇ ਤੇ ਇੱਕ ਸਵਾਲ ਹੋਰ ਵੀ ਉੱਭਰਦਾ ਹੈ ਕਿ ਜਦੋਂ ਹੁਣ ਟੀਮ ਇੰਡੀਆ ਫਾਈਨਲ 'ਚ ਪਹੁੰਚ ਗਈ ਹੈ, ਇਤਿਹਾਸ ਬਣਾਉਣ ਦੇ ਨੇੜੇ ਪਹੁੰਚ ਗਈ ਹੈ, ਹੁਣ ਕੀ ਮੰਨਿਆ ਜਾਵੇ ਕਿ ਭਾਰਤ ਕੋਲ ਕਿਹੜੀ ਸਟਰੈਂਥ ਹੈ ਜਿਹਦੇ ਦਮ ਤੇ ਕਿਹਾ ਜਾ ਸਕਦਾ ਕਿ ਫਾਈਨਲ 'ਚ ਅਸੀਂ ਮੱਲ ਮਾਰ ਲਵਾਂਗੇ?
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਦਲੀਪ ਕਿ ਇਸ ਮੁਕਾਬਲੇ ਦੇ ਵਿੱਚ ਟੀਮ ਇੰਡੀਆ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪਏਗਾ, ਕੱਲ ਦੀਆਂ ਗਲਤੀਆਂ ਤੋਂ ਸੀਖ ਲੈਣੀ ਪਏਗੀ। ਜਿਸ ਟੀਮ ਤੋਂ ਟੀਮ ਇੰਡੀਆ ਕੱਲ ਹਾਰੀ ਹੈ, ਉਸੇ ਟੀਮ ਦੇ ਖਿਲਾਫ ਦੁਬਾਰਾ ਹੁਣ ਭਾਰਤ ਦਾ ਮੁਕਾਬਲਾ ਹੋਣਾ ਤੇ ਇਹ ਟੀਮ ਹੈ ਆਸਟ੍ਰੇਲੀਆ। ਆਸਟ੍ਰੇਲੀਆ ਦੀ ਟੀਮ ਲੀਗ ਦੀ ਸਭ ਤੋਂ ਸਟਰੋਂਗ ਟੀਮ ਹੈ। ਇਸ ਟੀਮ ਦੇ ਖਿਲਾਫ ਜਿੱਤ ਦਰਜ ਕਰਨਾ ਭਾਰਤ ਲਈ ਬਹੁਤ ਮੁਸ਼ਕਿਲ ਹੋਣ ਵਾਲਾ ਹੈ ਤੇ ਕੱਲ ਦੇ ਮੁਕਾਬਲੇ ਵਿੱਚ ਵੀ ਜੇਕਰ ਗੋਲਕੀਪਰ ਪੀ ਆਰ ਸ਼੍ਰੀਜੇਸ਼ ਦਾ ਲਾਜਵਾਬ ਐਫਰਟ ਨਾ ਹੁੰਦਾ ਤਾਂ ਸ਼ਾਇਦ ਭਾਰਤ ਚਾਰ ਦੋ ਨਾਲ ਨਹੀਂ ਬਲਕਿ ਸੱਤ ਜਾਂ ਅੱਠ ਦੋ ਦੇ ਫਰਕ ਨਾਲ ਮੈਚ ਹਾਰਿਆ ਹੁੰਦਾ। ਤਾਂ ਕਿਤੇ ਨਾ ਕਿਤੇ ਜੇਕਰ ਇਸ ਮੈਚ ਦੀ ਗੱਲ ਕੀਤੀ ਜਾਏ ਤਾਂ ਅੱਜ ਦੇ ਮੈਚ ਵਿੱਚ ਟੀਮ ਇੰਡੀਆ ਨੂੰ ਆਪਣੇ ਡਿਫੈਂਸ ਨੂੰ ਬਹੁਤ ਜ਼ਿਆਦਾ ਮਜ਼ਬੂਤ ਰੱਖਣ ਦੀ ਜ਼ਰੂਰਤ ਹੋਏਗੀ। ਪੀ ਆਰ ਸ਼੍ਰੀਜੇਸ਼ ਇੱਕ ਸਭ ਤੋਂ ਵੱਡੀ ਸਟਰੈਂਥ ਹੈ ਟੀਮ ਇੰਡੀਆ ਦੀ, ਜੋ ਕਿ ਕਪਤਾਨੀ ਕਰ ਰਹੇ ਹੈ ਟੀਮ ਦੀ ਤੇ ਗੋਲਕੀਪਿੰਗ ਕਰ ਰਹੇ ਹੈ, ਪਰ ਉਹਨਾਂ ਦੇ ਨਾਲ ਸਾਥ ਦੇਣ ਵਾਲਾ ਡਿਫੈਂਸ ਅੱਛਾ ਨਹੀਂ ਨਜ਼ਰ ਆ ਰਿਹਾ। ਕੱਲ ਦੇ ਮੈਚ ਵਿੱਚ ਡਿਫੈਂਸ ਬਹੁਤ ਕਮਜ਼ੋਰ ਨਜ਼ਰ ਆ ਰਿਹਾ ਸੀ ਟੀਮ ਇੰਡੀਆ। ਟੀਮ ਇੰਡੀਆ ਨੇ ਲਗਾਤਾਰ ਗਲਤੀਆਂ ਕਰ ਕਰਕੇ ਆਸਟ੍ਰੇਲੀਅਨ ਟੀਮ ਨੂੰ ਬਹੁਤ ਸਾਰੇ ਪੈਨਲਟੀ ਕਾਰਨਰ ਦਿੱਤੇ, ਬਹੁਤ ਵਾਰ ਐਸੇ ਮੌਕੇ ਆਸਟ੍ਰੇਲੀਆਈ ਟੀਮ ਨੂੰ ਦਿੱਤੇ ਜਦ ਉਹਨਾਂ ਦੇ ਅਟੈਕਰਸ ਬਿਲਕੁਲ ਖਾਲੀ ਖੜੇ ਹੁੰਦੇ ਸੀ ਗੋਲ ਸਕੋਰ ਕਰਨ ਦੇ ਲਈ। ਤਾਂ ਡਿਫੈਂਸ ਇੱਕ ਐਸੀ ਚੀਜ਼ ਹੈ ਜਿਹਦੇ ਵਿੱਚ ਮਜ਼ਬੂਤੀ ਲਿਆਉਣੀ ਬਹੁਤ ਜ਼ਰੂਰੀ ਹੈ। ਸਮਾਂ ਬਹੁਤ ਘੱਟ ਰਹਿ ਗਿਆ, ਕੁਝ ਹੀ ਘੰਟਿਆਂ ਬਾਅਦ ਭਾਰਤ ਨੂੰ ਟਾਈਟਲ ਕਲੈਸ਼ ਹੋਏਗਾ ਆਸਟ੍ਰੇਲੀਆ ਦੇ ਨਾਲ ਤੇ ਇਤਿਹਾਸ ਆਲਰੇਡੀ ਟੀਮ ਇੰਡੀਆ ਜਿੱਤ ਚੁੱਕੀ ਹੈ, ਕਿਉਂਕਿ ਘੱਟ ਤੋਂ ਘੱਟ ਟੀਮ ਇੰਡੀਆ ਦਾ ਸਿਲਵਰ ਮੈਡਲ ਪੱਕਾ ਹੋ ਚੁੱਕਿਆ।